ਤੁਸੀਂ ਇਹਦਾ ਕੋਈ ਕੋਰਸ ਜਾਂ ਕੋਈ ਇਹਦੀ ਟ੍ਰੇਨਿੰਗ ਜਾਂ?
ਬਾਈ ਮੈਂ ਖੁਦ ਆਪ 1.5 ਸਾਲ ਕੰਮ ਸਿੱਖਿਆ ਹੋਇਆ ਇਹ।
ਜੇ ਗੱਲ ਕਰੀਏ ਬਈ ਨਵੀਂ ਗੱਡੀ ਕਢਾਈ ਆ, ਕਿੰਨਾ ਕੁ ਬੈਨੀਫਿਟ ਰਹਿੰਦਾ?
ਹਾਂਜੀ ਬਾਈ।
ਵੀ ਕਈ ਮਿੱਤਰ ਕਹਿ ਦਿੰਦੇ ਨੇ ਯਾਰ ਜਦੋਂ ਕੰਪਨੀ ਤੋਂ ਗੱਡੀ ਲੈ ਲਈ, ਕੋਟਿੰਗ ਹੋਈ ਹਵਾਈ ਆਉਂਦੀ ਆ, ਲੋੜ ਹੀ ਨਹੀਂ ਹੈਗੀ ਕਰਾਉਣ ਦੀ, ਫਰਕ ਪੈਂਦਾ ਮਤਲਬ?
ਬਾਈ PPF ਦਾ ਬਹੁਤ ਜ਼ਿਆਦਾ ਫਾਇਦਾ। ਜਿਹੜੀ ਆਪਣੀ PPF ਆ, ਉਹਦੇ ਨਾਲ ਕਲਰ ਨਹੀਂ ਡੱਲ ਪੈਂਦਾ ਜੀ। ਕੋਲੇ ਕਾਲੀ ਗੱਡੀ ਆ, ਜੇ PPF coating ਕੀਤੀ ਆ ਤਾਂ ਤੁਹਾਡੀ ਗੱਡੀ ਦੀ ਸ਼ਾਈਨ ਬਣੀ ਆ। ਇਹ ਗੱਡੀ ਆਪਾਂ ਕੀਤੀ ਹੈ ਜੀ ਬਾਈ ਕੋਟਿੰਗ।
ਠੀਕ ਹੈ।
ਕਾਰ ਪ੍ਰੋ ਦੀ ਆਪਾਂ ਕੋਟਿੰਗ ਕੀਤੀ ਆ, 3 ਸਾਲਾਂ ਦੀ ਵੀਰੇ ਆਪਣੀ ਗਾਰੰਟੀ ਹੈ ਜੀ। Premium wash, diesel wash, steam wash, ਹਰ ਇੱਕ ਤਰ੍ਹਾਂ ਦੀ ਵਾਸ਼ ਆ। ਇਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੀ ਹੈ ਕੋਟਿੰਗ, ਸੈਰਾਮਿਕ, ਗ੍ਰੈਫਨ ਕੋਟਿੰਗ ਤੇ PPF।
ਸਤਿ ਸ਼੍ਰੀ ਅਕਾਲ ਦੋਸਤੋ, ਨਵੀਂ ਗੱਡੀ ਲਈ ਹੈ ਚਾਹੇ ਗੱਡੀ ਹੈਗੀ ਆ ਪੁਰਾਣੀ, ਤੇ ਉਹਦੀ ਕਿਸੇ ਵੀ ਤਰ੍ਹਾਂ ਦੀ ਡਿਟੇਲਿੰਗ ਕਰਾਉਣੀ ਹੈ, ਚਾਹੇ ਕੋਟਿੰਗ, ਚਾਹੇ PPF, ਚਾਹੇ ਕਿਸੇ ਵੀ ਤਰ੍ਹਾਂ ਦਾ ਵਾਸ਼, ਤਾਂ ਇੱਕ ਵਾਰ detailing horse ਵਾਲਿਆਂ ਨੂੰ ਯਾਦ ਕਰ ਲਿਓ ਜਿਹੜੇ ਕਿ ਸਰਦੂਲਗੜ੍ਹ ਦੇ ਵਿੱਚ ਨੇ। ਬਹੁਤ ਵਧੀਆ ਕੰਮ ਕਰਦੇ। ਆਪਾਂ ਵੀ ਆਪਣੀ ਗੱਡੀ ਦਾ ਇੱਥੋਂ ਕੰਮ ਕਰਵਾਇਆ ਹੈਗਾ, ਬਹੁਤ ਸਫਾਈ ਨਾਲ ਕੰਮ ਕਰਦਾ ਵੀਰ ਹੋਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਬਾਈ ਸਭ ਤੋਂ ਪਹਿਲਾਂ ਤਾਂ ਨਾ ਆਪਣੀ ਲੋਕੇਸ਼ਨ ਦੱਸ ਦਈਏ।
ਬਾਈ ਆਪਣੀ ਲੋਕੇਸ਼ਨ ਹੈਗੀ ਹੈ ਸਰਦੂਲਗੜ੍ਹ, ਡਿਸਟ੍ਰਿਕਟ ਮਾਨਸਾ, ਸੰਧੂ ਜਿੰਮ ਦੇ ਨਾਲ ਆਪਣੀ ਇੱਥੇ ਜਿਹੜੀ ਜਗ੍ਹਾ ਹੈਗੀ, ਇਹ ਚਿਲਿੰਗ ਸੈਂਟਰ ਰੋਡ ਵੱਜਦਾ ਇਹ।
ਜੀ ਜੀ, ਠੀਕ ਹੈ ਜੀ। ਬਾਈ ਜੇ ਗੱਲ ਕਰੀਏ ਵੀ ਕਿਹੜੀ ਕਿਹੜੀ ਸਰਵਿਸ ਆਪਣੇ ਕੋਲ ਮਿਲਦੀ ਹੈ ਡਿਟੇਲਿੰਗ?
ਹਾਂਜੀ ਬਾਈ। ਬਾਈ ਆਪਣੇ ਵਾਸ਼ਿੰਗ ਤੋਂ ਲੈ ਕੇ PPF ਤੱਕ ਆ, ਜਿਹਦੇ ਵਿੱਚ ਵਾਸ਼ਿੰਗ 'ਚ premium wash, diesel wash, steam wash, ਹਰ ਇੱਕ ਤਰ੍ਹਾਂ ਦੀ ਵਾਸ਼ ਆ। ਇਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੀ ਹੈ ਕੋਟਿੰਗ, ਸੈਰਾਮਿਕ, ਗ੍ਰੈਫਨ ਕੋਟਿੰਗ ਤੇ PPF। ਇਹ ਆਪਣਾ ਮੇਨ ਮੋਟਿਵ ਆ ਜਿਹੜਾ ਵੀ ਮੰਨ ਲਓ ਆਪਾਂ ਕੁਆਲਿਟੀ ਨਾਲ ਕੰਪਰੋ ਨਹੀਂ ਕਰ ਰਹੇ, ਜਿੱਥੋਂ ਆਪਣੀ ਮੰਨ ਲਓ ਸਟਾਰਟਿੰਗ ਆ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜੇ ਗੱਲ ਕਰੀਏ ਬਈ ਨਵੀਂ ਗੱਡੀ ਕਢਾਈ ਆ, ਕਿੰਨਾ ਕੁ ਬੈਨੀਫਿਟ ਰਹਿੰਦਾ?
ਹਾਂਜੀ ਬਾਈ।
ਵੀ ਕਈ ਮਿੱਤਰ ਕਹਿ ਦਿੰਦੇ ਨੇ ਯਾਰ ਜਦੋਂ ਕੰਪਨੀ ਤੋਂ ਗੱਡੀ ਲੈ ਲਈ, ਕੋਟਿੰਗ ਹੋਈ ਹਵਾਈ ਆਉਂਦੀ ਆ, ਲੋੜ ਹੀ ਨਹੀਂ ਹੈਗੀ ਕਰਾਉਣ ਦੀ, ਫਰਕ ਪੈਂਦਾ ਮਤਲਬ?
ਬਾਈ PPF ਦਾ ਬਹੁਤ ਜ਼ਿਆਦਾ ਫਾਇਦਾ ਗੱਡੀ ਦਾ। ਨਵੀਂ ਗੱਡੀ ਲੈਂਦੇ ਆਪਾਂ ਬਾਈ 25-26 ਲੱਖ ਰੁਪਈਆ ਲਾਉਣੇ ਆ, ਲਾਉਣੇ ਆ 25-26 ਲੱਖ।
ਜੀ।
ਇਦੋਂ ਬਾਅਦ ਆਪਾਂ ਮੰਨ ਲਓ ਕੱਲੀ ਕੋਟਿੰਗ ਦੇ ਸਹਾਰੇ ਗੱਡੀ ਲਈ ਫਿਰਦੇ ਆ।
ਠੀਕ ਹੈ।
ਬੰਦਾ ਆਪਦੀ ਗੱਡੀ ਹੂ ਧਿਆਨ ਨਾਲ ਚਲਾਊ। ਮੰਨ ਲਓ ਕੱਲ ਨੂੰ ਆਪਾਂ ਕਿਸੇ ਨੂੰ ਦਿੰਨੇ ਆ, ਯਾਰ ਦੋਸਤ ਲੈ ਕੇ ਜਾਂਦਾ, ਰੱਬ ਨਾ ਜਾਣੇ ਕਿਤੇ ਲੱਗਦੀ ਆ, ਤਾਂ ਆਪਾਂ ਉਹਦੇ 'ਚ ਕਿਸੇ ਦਾ ਕਸੂਰਵਾਰ ਨਹੀਂ।
ਠੀਕ ਹੈ ਜੀ।
ਪਰ ਜੇ PPF ਆਪਾਂ ਗੱਡੀ ਤੇ ਕਰਵਾਵਾਂਗੇ, ਸਕ੍ਰੈਚ ਪੈਂਦਾ, ਹਲਕਾ ਸਕ੍ਰੈਚ ਕੋਈ ਵੀ ਆ, ਥੋੜ੍ਹਾ ਜਿਹਾ ਡੀਪ ਵੀ ਪੈਂਦਾ, ਤਾਂ ਉਹਨਾਂ ਪਾਰਟ ਆਪਾਂ ਪੱਟ ਕੇ PPF ਦਾ ਉਹ ਦੁਬਾਰੇ ਕਰਵਾ ਸਕਦੇ ਆ।
ਅੱਛਾ ਜੀ।
ਆਪਾਂ ਨੂੰ ਬੈਨੀਫਿਟ ਇਹ ਆ। ਦੂਸਰਾ ਪਲੱਸ ਆਪਣਾ ਕੱਲਾ ਡੱਲ ਪੈ ਜਾਂਦਾ ਗੱਡੀਆਂ ਦਾ, ਧੁੱਪੇ ਖੜਦੀਆਂ ਨੇ ਜਿਹੜੇ ਮੰਨ ਲਓ ਬਿਜ਼ਨਸਮੈਨ ਨੇ, ਧੁੱਪ ਹੀ ਹੁੰਦੀ ਆ, ਬਿਜ਼ਨਸਮੈਨ ਹੋ ਗਏ, ਨੌਕਰੀ ਵਾਲਾ ਬੰਦਾ ਹੋ ਗਿਆ, ਗੱਡੀ ਬਾਹਰ ਰਹਿੰਦੀ ਆ।
ਠੀਕ ਹੈ ਜੀ। ਮਤਲਬ ਹਰੇਕ ਦੀ ਅੱਜ ਕੱਲ੍ਹ ਤਾਂ ਧੁੱਪ ਹੀ ਰਹਿੰਦੀ ਹੈ ਗੱਡੀ ਦੀ। ਜੀ ਬਾਈ।
ਜਿਹੜੀ ਆਪਣੀ PPF ਆ, ਉਹਦੇ ਨਾਲ ਕਲਰ ਨਹੀਂ ਵੀਰੇ ਡੱਲ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ।
ਚੱਲੀਏ ਬਾਈ ਅੰਦਰ ਇੱਕ ਵਾਰ, ਨਾਲ ਨਾਲ ਗੱਡੀਆਂ ਵੀ ਦਿਖਾਵਾਂ ਤੇ ਗੱਲਬਾਤ ਕਰਾਂਗੇ। ਕਾਲੀ ਗੱਡੀ ਤੇ ਤਾਂ ਬਾਈ ਮੱਲਾ ਦਾ ਕੋਟਿੰਗ ਬਿਨਾਂ ਸਵਾਦ ਹੀ ਨਹੀਂ ਆਉਂਦਾ ਹਨਾ।
ਨਹੀਂ ਬਾਈ, ਇਹਦੇ ਦਾ ਮੰਨ ਲਓ ਜਿਹੜੇ ਕੋਲੇ ਕਾਲੀ ਗੱਡੀ ਆ, ਜੇ PPF coating ਕੀਤੀ ਆ ਤਾਂ ਤੁਹਾਡੀ ਗੱਡੀ ਦੀ ਸ਼ਾਈਨ ਬਣੀ ਆ।
ਠੀਕ ਹੈ ਜੀ।
ਹਾਂਜੀ ਬਾਈ।
ਇਹ ਬਾਈ ਜੀ।
ਇਹ ਗੱਡੀ ਆਪਾਂ ਕੀਤੀ ਹੈ ਜੀ ਬਾਈ ਕੋਟਿੰਗ।
ਠੀਕ ਹੈ।
ਕਾਰ ਪ੍ਰੋ ਦੀ ਆਪਾਂ ਕੋਟਿੰਗ ਕੀਤੀ ਆ, 3 ਸਾਲਾਂ ਦੀ ਵੀਰੇ ਆਪਣੀ ਗਾਰੰਟੀ ਹੈ ਜੀ।
ਠੀਕ ਹੈ। ਇਹਦੇ ਵਿੱਚ 3 ਸਾਲ ਦੀ ਆਪਾਂ ਨੂੰ ਮਤਲਬ ਕੋਈ ਵੀ ਕਿਸ ਤਰ੍ਹਾਂ ਦੀ ਕਿਸੇ ਪਾਸੋਂ ਡੱਲ ਪੈਂਦਾ ਤਾਂ ਉਹ ਹੱਲ ਹੋ ਜਾਊਗਾ।
ਹਾਂ ਹੋ ਜਾਊਗਾ ਜੀ। ਇਹਦੇ ਆਪਾਂ 2 ਸਾਲ ਦੀ ਵੀਰੇ ਆਪਾਂ ਇਹਦੇ ਦਿੰਦੇ ਆ ਮੇਨਟੇਨੈਂਸ, ਸਾਲ ਸਾਲ ਬਾਅਦ
ਠੀਕ ਹੈ ਜੀ। ਅੱਛਾ ਜੀ, ਹੁਣ ਮੰਨ ਲਓ ਜੇ ਅੱਜ ਆਪਾਂ ਅਪ੍ਰੈਲ 'ਚ ਕਰਾਈ, ਅਗਲੇ ਸਾਲ ਅਪ੍ਰੈਲ 'ਚ ਕਿਹੜਾ ਹੋਰ ਇਹਨੂੰ ਸਫਾਈ ਕਰਕੇ ਦੇਵਾਂਗੇ।
ਕਰਾਂਗੇ ਜੀ। ਇਦੋਂ ਅਗਲੇ ਸਾਲ ਫੇਰ ਕਰਾਂਗੇ, ਇਸ ਤਰੀਕੇ ਨਾਲ ਹੀ ਰਹੂਗੀ।
ਠੀਕ ਹੈ, 3 ਸਾਲ ਤੱਕ ਇਸ ਤਰੀਕੇ ਨਾਲ ਹੀ ਲੁੱਕ ਰਹੂਗੀ। ਠੀਕ ਹੈ ਜੀ। ਜੇ ਬਈ ਇਹ PPF ਕਰਾਈ ਹੁੰਦੀ, ਉਹਦੀ ਕਿੰਨੀ ਗਾਰੰਟੀ ਹੁੰਦੀ?
PPF ਆਪਣੀ ਬਈ 7 ਸਾਲਾਂ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
7 ਸਾਲ, 8 ਸਾਲ, ਲਾਈਫ ਟਾਈਮ।
ਠੀਕ ਹੈ ਜੀ।
ਉਹ ਮੰਨ ਲਓ ਜਿਵੇਂ ਕਿ ਆਪਣੇ ਬਜਟ ਹੁੰਦਾ ਗਾ ਕਸਟਮਰ ਦਾ, ਉਸ ਹਿਸਾਬ ਤੇ ਆਪਾਂ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਈ ਸਮਾਂ ਕਿੰਨਾ ਕੁ ਲੱਗਦਾ ਜੇ ਹੁਣ ਗੱਲ ਕਰੀਏ ਵੀ ਕਾਲੀ ਗੱਡੀ ਆ, coating ਕਰਾਉਣੀ ਆ?
coating ਤੇ ਵੀਰੇ ਆਪਣਾ ਸਮਾਂ ਲੱਗਦਾ ਜੀ 2 ਦਿਨ।
ਠੀਕ ਹੈ ਜੀ।
ਜਿਵੇਂ ਅੱਜ ਸਵੇਰ ਛੱਡ ਕੇ ਜਾਂਦੇ ਹੋ ਤਾਂ ਤੁਹਾਨੂੰ ਪਰਸੋਂ ਸਵੇਰ ਗੱਡੀ ਮਿਲ ਜਾਂਦੀ ਹੈ ਜੀ।
ਠੀਕ ਹੈ ਜੀ। ਮਤਲਬ ਇਹ ਚਿਹਰਾ ਦੇਖਣ ਦਿਖੂਗਾ ਪੂਰਾ ਹੈ ਬਈ?
ਬਾਈ ਜੀ ਫੁੱਲ, ਤੁਸੀਂ ਆਪ ਖੜੇ ਹੋ ਇੱਥੇ, ਦੇਖ ਸਕਦੇ ਹੋ।
ਬਿਲਕੁਲ ਜੀ। ਆਹ ਲਓ ਵੀ ਦੋਸਤੋ, ਤੁਸੀਂ ਧਿਆਨ ਮਾਰ ਸਕਦੇ ਹੋ। ਇੱਕ ਹੁੰਦਾ ਨਾ ਗੱਡੀ ਜਿਵੇਂ ਅੰਦਰ coating ਹੋਈ ਜਾਂਦੀ ਆ, ਉੱਥੇ ਲਾਈਟਾਂ ਨਾਲ ਵੱਧ ਚਮਕਦੀ ਹੋ ਸਕਦੀ ਹੈ, ਪਰ ਆਹ ਬਾਹਰ ਗੱਡੀ ਖੜੀ ਹੈਗੀ, ਸਫਾਈ ਤੁਸੀਂ ਦੇਖ ਸਕਦੇ ਹੋ ਵੀਰ ਹੋਰਾਂ ਨੇ ਪ੍ਰੋਪਰ ਕੰਮ ਕੀਤਾ ਹੋਇਆ।
ਹਾਂਜੀ ਬਾਈ।
ਬਾਈ ਹੁਣ ਇਹਦੇ ਵਿੱਚ ਜੇ ਗੱਲ ਕਰੀਏ, ਇੱਧਰ ਨਾਲ ਵਾਸ਼ਿੰਗ ਦਾ ਆ ਗਿਆ। ਵਾਸ਼ਿੰਗ 'ਚ ਤਾਂ ਮਤਲਬ ਤੁਹਾਡੇ ਤਿੰਨ ਚਾਰ ਤਰ੍ਹਾਂ ਦੀ ਅਲੱਗ-ਅਲੱਗ ਵਾਸ਼ਿੰਗ ਹੈ, ਉਹਦਾ ਕੀ ਫਰਕ ਆ ਬਾਈ?
ਹਾਂਜੀ ਬਾਈ, ਅਲੱਗ-ਅਲੱਗ। ਇੱਕ ਤਾਂ ਜੀ ਆਪਣੀ ਨਾਰਮਲ ਵਾਸ਼ ਹੋ ਜਾਂਦੀ ਹੈ ਜਿਹੜੀ, ਉਹ ਤੋਂ ਮੰਨ ਲਓ ਆਪਾਂ ਗੱਡੀ ਜਿੱਦਾਂ ਗ੍ਰਾਹਕ ਆਉਂਦਾ ਗਾ ਕੋਈ, ਤਾਂ ਉਹਨੇ ਉੱਪਰੋਂ ਕਾਲੀ 'ਚ ਉਹ ਚੀਜ਼ ਹੋ ਜਾਂਦੀ ਹੈ।
ਹਾਂਜੀ। ਉਹਦਾ ਜਿਵੇਂ ਆਪਾਂ ਕਿਤੋਂ ਵੀ ਧਵਾਲੀ ਗੱਡੀ ਉਵੇਂ।
ਜਿਹੜੀ ਆਪਣੀ ਪ੍ਰੀਮੀਅਮ ਵਾਸ਼ ਆ, ਉਹਦੇ ਵਿੱਚ ਸਟੀਮ ਵਾਸ਼, ਨੀਚੇ ਡੀਜ਼ਲ, ਆਪਾਂ ਇੰਜਨ ਦੇ ਡੀਜ਼ਲ, ਅੰਦਰ ਪਾਲਿਸ਼, ਬਾਹਰ ਪਾਲਿਸ਼, ਵੈਕਿਊਮ। ਆਪਾਂ ਜਿਹੜੀਆਂ ਪਾਲਿਸ਼ਾਂ ਵਰਤਦੇ ਹਾਂ, ਕੋਈ ਆਮ ਪਾਲਿਸ਼ ਨਹੀਂ। ਆਪਾਂ ਕੈਮੀਕਲ ਗਾਈਜ਼ ਹੋ ਗਿਆ, ਮੈਗਵਾਰ ਹੋ ਗਿਆ, ਮਾਫਰਾ ਹੋ ਗਿਆ, ਇਹ ਸਾਰੀਆਂ ਪਾਲਿਸ਼ਾਂ ਆਪਾਂ ਬ੍ਰਾਂਡ ਦੀਆਂ ਹੀ ਵਰਤਦੇ ਹਾਂ।
ਠੀਕ ਹੈ ਜੀ। ਇੱਕ ਬਾਈ ਚੀਜ਼ ਹੋਰ ਪੁੱਛਣੀ ਸੀਗੀ, ਬਹੁਤ ਸਾਰੇ ਮਿੱਤਰਾਂ ਨੇ ਜਿਵੇਂ ਕੋਈ ਸ਼ਾਪ ਕੀਤੀ ਹੁੰਦੀ ਆ ਵੀ ਕਾਰੀਗਰ ਆਪਣੇ ਕਿਤੋਂ ਹੋਰ ਆਏ ਹੁੰਦੇ ਨੇ, ਤੁਸੀਂ ਇਹਦਾ ਕੋਈ ਕੋਰਸ ਜਾਂ ਕੋਈ ਇਹਦੀ ਟ੍ਰੇਨਿੰਗ?
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਮੈਂ ਖੁਦ ਆਪ 1.5 ਸਾਲ ਕੰਮ ਸਿੱਖਿਆ ਹੋਇਆ ਇਹ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਹੁਣ ਮਤਲਬ ਆਪ ਵੀ ਨਾਲ ਫਿਰ ਪੂਰਾ।
ਬਾਈ ਇਹਦਾ ਬਸ ਇੱਕ ਵੀਡੀਓ ਦੇ ਤੌਰ ਤੇ ਆਪਾਂ ਖੜੇ ਆ ਇੱਥੇ ਵੀ ਬੜੇ ਠਣੇ ਲੱਗਦੇ ਆ, ਪਰ ਜਦੋਂ ਆਪ ਕੰਮ ਕਰਦੇ ਆ ਤਾਂ ਇੱਥੇ ਬਾਈ ਲੋਰਾਂ 'ਚ ਹੀ ਹੁੰਦੇ ਆ।
ਠੀਕ ਹੈ ਜੀ।
ਹਾਂਜੀ ਬਾਈ।
ਕਿਆ ਬਾਤ ਹੈ ਜੀ। ਤੇ ਇੱਧਰ ਬਾਈ ਇਹ ਮੇਨ ਆ ਜਾਂਦਾ ਇੱਥੇ coating ਤੇ।
ਇਹ ਆਪਣਾ ਮੇਨ ਰੂਮ ਆ ਜੀ, coating ਤੇ ਪਲੱਸ ppf। ਜਿਹੜੀ ਮੰਨ ਲਓ ਆਪਣੀ coating ਹੁੰਦੀ ਹੈ ਜੀ ਬਾਈ, ਉਹਦੇ ਤੇ ਆਪਾਂ ਮਿੱਟੀ ਨਹੀਂ ਅੰਦਰ ਜਾਣ ਦੇਣੀ ਚਾਹੀਦੀ ਹੁੰਦੀ, ਉਹਦੇ ਕਰਕੇ ਇਹ ਰੂਮ ਆਪਾਂ ਕਲੋਜ਼ ਕੀਤਾ ਹੋਇਆ।
ਠੀਕ ਹੈ ਜੀ। ਜੀ ਬਾਈ। ਅੱਛਾ ਜੀ। ਅੱਛਾ, ਇੱਥੇ ਦਰਵਾਜ਼ਾ ਲੱਗਿਆ ਹੋਇਆ, ਮਤਲਬ ਇਹ ਬੰਦ ਹੋ ਜਾਂਦਾ।
ਹਾਂਜੀ, ਇਹ ਬੰਦ ਹੋ ਜਾਂਦਾ ਜੀ।
ਠੀਕ ਹੈ ਜੀ। ਇਹ ਮੰਨ ਲਓ ਇਹਨੂੰ ਐਗਜ਼ੌਸਟ ਵੀ ਪ੍ਰੋਪਰ ਦਿੱਤਾ ਹੈ ਨਾ ਜੀ?
ਹਾਂਜੀ ਬਾਈ।
ਠੀਕ ਹੈ ਜੀ। ਲਓ ਵੀ ਦੋਸਤੋ, ਆਹ ਦੇਖ ਸਕਦੇ ਹੋ, ਇਹ ਵੀ ਚੀਜ਼ਾਂ ਬਹੁਤ ਖਾਸ ਹੁੰਦੀਆਂ ਨੇ, ਕਿਉਂਕਿ ਜੇ ਅੰਦਰ ਮਿੱਟੀ ਆ ਕਿ ਫਿਰ ਵਿੱਚ ਮਿਕਸ ਹੋ ਗਈ ਤਾਂ ਉਹਨੇ ਸਵਾਦ ਰਹਿਣਾ ਨਹੀਂ ਗਾ ਬਾਈ।
ਹਾਂਜੀ ਹਾਂਜੀ। ਉਹ ppf ਦੇ ਜਦੋਂ ਅੰਦਰ ਚਲੀ ਜਾਂਦੀ ਹੈ ਜੀ, ਆਪਾਂ ਐ ਹੱਥ ਮਾਰਦੇ ਤਾਂ ਆਪਾਂ ਨੂੰ ਪਤਾ ਲੱਗਦਾ ਵੀ ਅੰਦਰ ਕੁਝ ਹੈਗਾ, ਕਣ ਰਹਿ ਗਏ ਮਿੱਟੀ ਦੇ।
ਠੀਕ ਠੀਕ ਹੈ ਬਾਈ ਜੀ, ਬਹੁਤ ਸੋਹਣਾ ਕੰਮ ਹੈ ਤੇ ਆਸ ਕਰਦੇ ਹਾਂ ਵੀ ਦਰਸ਼ਕਾਂ ਨੂੰ ਵੀ ਪਸੰਦ ਹੋਊ ਜਿਹੜੇ ਮਿੱਤਰਾਂ ਨੇ ਨਵੀਂ ਗੱਡੀ ਲੈਤੀ ਆ।
ਹਾਂਜੀ ਬਾਈ।
ਇੱਕ ਸਵਾਲ ਹੋਰ ਸੀ ਬਈ, ਨਵੀਂ ਗੱਡੀ ਤੇ ਚਲੋ ਆਪਾਂ coating ppf ਕਰਾਉਣੀ ਆ, ਜੇ ਕਿਸੇ ਕੋਲ ਪੁਰਾਣੀ ਗੱਡੀ ਖੜੀ ਆ 5-7 ਸਾਲ ਪੁਰਾਣੀ, ਉਹ ਤੇ ਵੀ ਹੋ ਜਾਂਦਾ ਬਈ?
ਹਾਂਜੀ ਬਾਈ। ਹਾਂਜੀ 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 ਬਾਈ, ਉਹਦੀ ਸ਼ਾਈਨ ਵੀ ਬਿਲਕੁਲ ਨਵੀਂ ਦੀ ਤਰ੍ਹਾਂ ਹੋ ਜਾਂਦੀ ਹੈ।
ਅੱਛਾ, ਉਹਨੂੰ ਵੀ ਚੌਂਕਣ ਲਾ ਦੋਗੇ ਬਈ।
ਬਿਲਕੁਲ ਜੀ ਬਾਈ।
ਤੇ ਬਾਈ ਉਸ ਤੋਂ ਬਾਅਦ ਆਫਟਰ ਸੇਲ ਸਰਵਿਸ ਆ ਜਾਂਦਾ।
ਹਾਂਜੀ
ਜੇ ਅੱਜ ਮੈਂ ਗੱਡੀ ਕਰਾ ਕੇ ਲੈ ਗਿਆ, ਸਾਲ ਨੂੰ 2 ਸਾਲਾਂ ਨੂੰ ਮੈਨੂੰ ਕੋਈ ਦਿੱਕਤ ਆਉਂਦੀ ਆ ਜਾਂ ਤੁਹਾਡੇ ਤੇ ਕੋਈ ਘਾਟ ਰਹਿ ਜਾਂਦੀ ਆ, ਉਹ 'ਚ ਕੀ ਸਰਵਿਸ ਮਿਲਦੀ ਆ ਬਈ?
ਹਾਂਜੀ ਬਾਈ। ਹਾਂਜੀ। ਸਰਵਿਸ ਉਹਦੀ ਇੰਨੀ ਕੁ ਹੈ ਜੀ, ਆਪਾਂ ਜੇ ਮੰਨ ਲਓ coating ਦਾ ਕਰਦੇ ਆ, ਆਪਾਂ 3 ਸਾਲ ਦੀ ਕਹਿੰਦੇ ਆ, ਜੇ 3 ਸਾਲ ਤੋਂ ਪਹਿਲਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਇੰਨਾ ਕੁ ਉਹ ਰੱਖਦੇ ਆ ਵੀ ਉਹ ਦਿਨਾਂ ਦੇ ਵਿੱਚ ਆਪਾਂ ਦੁਬਾਰਾ coating ਕਰਕੇ ਦਿੰਦੇ ਆ।
ਠੀਕ ਹੈ ਜੀ। ਤੇ
ਜੇ ppf ਕਰਾਉਣੇ ਹੋ, ਆਪਣੀ 7 ਸਾਲ ਦੀ ਗਾਰੰਟੀ ਆ। ਜੇ 6ਵੇਂ ਸਾਲ ਦੇ ਵਿੱਚ ਜਾ ਕੇ ਕੋਈ ਪ੍ਰੋਬਲਮ ਆਉਂਦੀ ਆ ਤਾਂ 6ਵੇਂ ਸਾਲ ਦੇ ਅੰਦਰ ਆਪਾਂ ਰੋਲ ਪੱਟ ਕੇ ਦੁਬਾਰਾ ਲਾਉਣ ਦੀ ਕਮਿਟਮੈਂਟ ਕਰਦੇ ਆ।
ਠੀਕ ਹੈ। ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ, ਕਿਉਂਕਿ ਕੰਮ ਤਾਂ ਪੂਰੇ ਮੈਂ ਕਹਿਣਾ ਇੰਡੀਆ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਤੁਸੀਂ ਕਰਾ ਸਕਦੇ ਹੋ, ਪਰ ਵੀਰ ਹੋਰੀ ਗਾਰੰਟੀ ਦਿੰਦੇ ਨੇ ਵੀ ਜਿਹੜੀ ਚੀਜ਼ 3 ਸਾਲ ਗਈ ਤੀ, 7 ਸਾਲ ਗਈ ਤੀ, ਉਹਦੇ ਵਿੱਚ ਤੁਹਾਨੂੰ ਹੱਲ ਕਰਕੇ ਦੇਵਾਂਗੇ। ਇਹ ਨਹੀਂ ਹੈਗਾ ਵੀ ਉਦੋਂ ਅਸੀਂ ਕਹਿ ਦਾਂਗੇ ਵੀ ਬਾਈ ਹੁਣ ਇਹ ਤੁਹਾਡੀ ਪ੍ਰੋਬਲਮ ਹੈ ਜਾਂ ਕਿਵੇਂ ਆ। ਜਿਹੜੀ ਚੀਜ਼ ਦੀ ਕਮਿਟਮੈਂਟ ਕਰਤੀ ਉਹ ਤੇ ਖਰੇ ਉਤਰਨਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਅੱਗੇ ਨਵੇਂ ਮੁੰਡਿਆਂ ਨੇ ਕੰਮ ਕੀਤਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਕਹਿ ਦਿੰਦੇ ਆ ਵੀ ਯੂਥ ਆਪਣਾ ਬਾਹਰ ਭੱਜ ਰਿਹਾ ਹੈਗਾ, ਤਾਂ ਵੀਰ ਹੋਰਾਂ ਨੇ ਇੱਥੇ ਸਰਦੂਲਗੜ੍ਹ ਲੋਕਲ ਏਰੀਆ ਦੇ ਮੁੰਡੇ ਆ ਦੋਨੇ ਭਰਾ, ਤੇ ਬਹੁਤ ਵਧੀਆ ਕੰਮ ਕੀਤਾ, ਪੂਰਾ ਵੱਡਾ ਪ੍ਰੋਜੈਕਟ ਆ। ਤੇ ਜਿਹੜੇ ਵੀ ਮਿੱਤਰ ਕੋਟਿੰਗ ਚਾਹੇ ppf ਚਾਹੇ ਗੱਡੀ ਵਾਸ਼ ਕਰਾਉਣੀ ਹੈ ਲੋਕਲ ਏਰੀਆ ਵਾਲਿਆਂ ਨੂੰ, ਤਾਂ ਇੱਕ ਵਾਰ ਗੇੜਾ ਜ਼ਰੂਰ ਮਾਰ ਕੇ ਜਾਓ। detailing horse ਜਿਹੜਾ ਕਿ ਸਰਦੂਲਗੜ੍ਹ ਦੇ ਵਿੱਚ ਪੈਂਦਾ ਹੈਗਾ, ਤੇ ਬਹੁਤ ਸਾਫ਼ ਸੁਥਰਾ ਕੰਮ ਆ। ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਹੋਰ ਬਈ ਕੀ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਬਸ ਇਹੀ ਹੈ ਜੀ, ਮੇਨ ਸਾਡਾ ਜਿਹੜਾ ਮੋਟਿਵ ਆ ਉਹ ਹੈਗਾ ਜੀ ਕੁਆਲਿਟੀ।
ਜੀ?
ਕੁਆਲਿਟੀ ਜਿਹੜੀ ਹੁੰਦੀ ਆ ਉਹ ਮੇਨ ਆ, ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ।
ਤੇ ਲਓ ਵੀ ਦੋਸਤੋ, ਕੰਟੈਕਟ ਕਰ ਲਿਓ। ਵੀਰ ਹੋਰੀ ਕਹਿੰਦੇ ਕੁਆਲਿਟੀ ਤੇ ਗਾਰੰਟੀ ਸਾਡੀ ਇੱਕ ਨੰਬਰ ਹੋਊਗੀ। ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ, ਤੇ ਇਸ ਤਰੀਕੇ ਨਾਲ ਜੇ ਚਿਹਰਾ ਦਿਖਣ ਲਾਉਣਾ ਤਾਂ ਇੱਕ ਵਾਰ ਇਹਨਾਂ ਕੋਲੇ ਗੇੜਾ ਮਾਰ ਜਾਓ। ਧੰਨਵਾਦ ਦੋਸਤੋ।